ਕਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਜੋ ਕਿ ਬਰਖਾਸਤ ਹੈ, ਅਮਨਦੀਪ ਕੌਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੁਰੂ ਘਰ ਦੇ ਵਿੱਚ ਅਮਨਦੀਪ ਕੌਰ ਨੇ ਚੁੱਪ ਚਪੀਤੇ ਵਿਆਹ ਕਰਵਾ ਲਿਆ। ਹਾਲਾਂਕਿ ਡੇਲੀ ਪੋਸਟ ਪੰਜਾਬੀ ਇਸ ਦੀ ਪੁਸ਼ਟੀ ਨਹੀਂ ਕਰਦਾ, ਤਾਂ ਇੱਕ ਔਰਤ ਦੇ ਵੱਲੋਂ ਬਕਾਇਦਾ ਸਬੂਤ ਲਿਆ ਕੇ ਜਿਹੜੇ ਸਾਰੇ ਜਿਹੜੇ ਭੇਤ ਖੋਲੇ ਗਏ ਨੇ, ਤਾਂ ਹਲਫੀਆ ਬਿਆਨ ਵੀ ਦਿਖਾਏ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਧੋਖਾ ਹੋਇਆ। ਤਾਂ ਇਹ ਗੰਭੀਰ ਇਲਜ਼ਾਮ ਗੁਰਮੀਤ ਕੌਰ ਦੇ ਵੱਲੋਂ ਲਗਾਏ ਗਏ ਕਿ ਉਸਦੇ ਪਤੀ ਦੇ ਨਾਲ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਵੱਲੋਂ ਵਿਆਹ ਕਰਵਾ ਲਿਆ, ਜਿਸ ਨੂੰ ਲੈ ਕੇ ਉਸਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਕਿ ਦੋਨਾਂ ਦੇ ਉੱਤੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਕਰਨਾ ਚਾਹੀਦਾ। ਦੱਸਦੀ ਹੈ ਕਿ ਇਹ ਵੀ ਗੱਲ ਦੱਸੀ ਗਈ ਕਿ ਉਸਦੇ ਪਤੀ ਦੇ ਨਾਲ ਅਮਨਦੀਪ ਕੌਰ 2022 ਤੋਂ ਇਕੱਠੇ ਜਿਹੜੇ ਆ ਰਹਿ ਰਹੇ ਸਨ, ਤਾਂ ਉਸਨੇ ਪਹਿਲਾਂ ਵੀ ਗੰਭੀਰ ਇਲਜ਼ਾਮ ਲਗਾਏ ਸੀ ਕਿ ਚਿੱਟਾ ਵੇਚਦੇ ਨੇ।